ਅੱਜ ਜਿੱਥੇ ਸਾਰਾ ਦੇਸ਼ ਮਹਿਲਾ ਦਿਵਸ ਮਨਾ ਰਿਹਾ ਹੈ, ਉੱਥੇ ਹੀ ਪੰਜਾਬ ਤੋਂ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਬੇਟੇ ਨੇ ਆਪਣੀ ਬਜ਼ੁਰਗ ਮਾਤਾ ਦਾ ਪਰਿਵਾਰ ਦੇ ਨਾਲ ਮਿਲ ਕੇ ਕਤਲ ਕਰ ਦਿੱਤਾ। ਤਾਂ ਫਿਰ ਹਟਾਉਣ ਦੇ ਲਈ ਬਜ਼ੁਰਗ ਮਾਂ ਨੂੰ ਤੇਲ ਪਾ ਕੇ ਅੱਗ ਲਗਾ। ਧਰਮਕੋਟ ਦੇ ਪਿੰਡ ਜਲਾਲਾਬਾਦ ਤੋਂ ਨਿਕਲ ਕੇ ਸਾਹਮਣੇ ਆਇਆ ਰੂਹ ਨੂੰ ਕੰਬਾ ਦੇਣ ਵਾਲਾ ਇਹ ਮਾਮਲਾ ਪਿੰਡ ਜਲਾਲਾਬਾਦ ਦਾ ਹੈ, ਜਿੱਥੇ ਪਚੱਤਰ ਸਾਲ ਦੀ ਬਜ਼ੁਰਗ ਮਹਿਲਾ ਨੂੰ ਘਰੇਲੂ ਵਿਵਾਦ ਦੇ ਚਲਦਿਆਂ ਪਹਿਲਾਂ ਉਸਦੇ ਬੇਟੇ ਵੱਲੋਂ ਪਰਿਵਾਰ ਦੇ ਨਾਲ ਕੁੱਟਿਆ ਗਿਆ, ਜ਼ਖਮੀ ਕਰ ਦਿੱਤਾ ਗਿਆ। ਉਸ ਤੋਂ ਬਾਅਦ ਆਰੋਪੀਆਂ ਨੇ ਉਸ ਦੇ ਉੱਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਗਾ ਦਿੱਤੀ, ਜਿਸ ਦੇ ਕਰਕੇ ਬਜ਼ੁਰਗ ਮਹਿਲਾ ਦੀ ਮੌਤ ਹੋ ਗਈ। ਤਾਂ ਕਿ ਪਚੱਤਰ ਸਾਲ ਦੀ ਗੁਰਨਾਮ ਕੌਰ ਦੀ ਰਹਿਣ ਵਾਲੀ ਸੀਗੀ, ਚਾਰ ਉਸ ਦੀਆਂ ਧੀਆਂ ਤੇ ਇੱਕ ਬੇਟਾ ਸੀਗਾ। ਇਹ ਸਾਰੇ ਜਣੇ ਵਿਆਹੇ ਹੋਏ ਸੀਗੇ। ਤਾਂ ਉਸ ਦਾ ਬੇਟਾ ਜਿਹੜਾ ਸੁਖਮਿੰਦਰ ਸਿੰਘ ਆ, ਆਪਣੇ ਅਲੱਗ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਸੀਗਾ, ਜਦਕਿ ਗੁਰਨਾਮ ਕੌਰ ਆਪਣੇ ਪੰਜ ਮਰਲੇ ਦੇ ਘਰ ਦੇ ਵਿੱਚ ਰਹਿ। ਪਰਿਵਾਰ ਦੇ ਵਿੱਚ ਜਾਇਦਾਦ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀਗਾ। ਗੁਰਨਾਮ ਕੌਰ ਨੇ ਆਪਣੇ ਹਿੱਸੇ ਦੀ ਜਿਹੜੀ ਜ਼ਮੀਨ ਸੀਗੀ ਉਹ ਆਪਣੀ ਧੀ ਦੇ ਨਾਂ ਕਰ ਦਿੱਤੀ ਸੀਗੀ, ਆਪਣੀ ਬੇਟੀ ਬਲਜੀਤ ਕੌਰ ਨੂੰ ਦੇ ਦਿੱਤੀ ਸੀਗੀ। ਤਾਂ ਇਸੇ ਗੱਲ ਨੂੰ ਲੈ ਕੇ ਵਿਵਾਦ ਘਰ ਦੇ ਵਿੱਚ ਚੱਲ ਰਿਹਾ ਸੀਗਾ, ਘਰੇਲੂ ਇਹ ਵਿਵਾਦ ਚੱਲਦਾ ਆ ਰਿਹਾ ਸੀਗਾ। ਤਾਂ ਇਸੇ ਗੱਲ ਨੂੰ ਲੈ ਕੇ ਜਿਹੜੀ ਮਹਿਲਾ ਸੀਗੀ, ਉਸਦੇ ਬੇਟੇ ਸੁਖਮਿੰਦਰ ਸਿੰਘ, ਉਸਦੀ ਪਤਨੀ ਬਲਵਿੰਦਰ ਕੌਰ ਤੇ ਬੇਟੇ ਸਤਪਾਲ ਸਿੰਘ ਤੇ ਸਤਪਾਲ ਸਿੰਘ ਦੀ ਪਤਨੀ ਅਮਨਦੀਪ ਕੌਰ ਨੇ ਬੁਰੀ ਤਰ੍ਹਾਂ ਦੇ ਨਾਲ ਉਸ ਨੂੰ ਕੁੱਟਮਾਰ ਕਰਕੇ ਜ਼ਖਮੀ ਕਰ ਦਿੱਤਾ। ਉਸ ਤੋਂ ਬਾਅਦ ਸਬੂਤ ਮਿਟਾਉਣ ਦੇ ਲਈ ਮਿੱਟੀ ਦਾ ਤੇਲ ਪਾ ਕੇ ਅੱਗ ਲਗਾ ਦਿੱਤੀ। ਤਾਂ ਅੱਗ ਲੱਗਣ ਦੇ ਕਰਕੇ ਜਿਹੜੀ ਬਜ਼ੁਰਗ ਮਹਿਲਾ ਸੀਗੀ ਗੰਭੀਰ ਰੂਪ ਦੇ ਨਾਲ ਝੁਲਸ ਗਈ, ਤਾਂ ਜਿਸ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ। ਤਾਂ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਤਾਂ ਇਸ ਮਾਮਲੇ ਦੇ ਵਿੱਚ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤਾਂ ਉਸੇ ਪੁੱਤ ਨੇ ਕਤਲ ਕਰ ਦਿੱਤਾ ਜਿਸ ਨੂੰ ਇਸ ਬਜ਼ੁਰਗ ਮਾਂ ਨੇ ਕੁੱਖੋਂ ਜਨਮ ਦਿੱਤਾ ਸੀਗਾ, ਵੱਡਾ ਕੀਤਾ, ਵਿਆਹ ਇਹਨਾਂ ਦੇ ਕੀਤੇ। ਤਾਂ ਉਸ ਤੋਂ ਬਾਅਦ ਪੂਰੇ ਚਾਵਾਂ ਦੇ ਨਾਲ ਵਿਆਹ ਕੀਤੇ ਗਏ ਸੀਗੇ। ਤਾਂ ਜਦੋਂ ਬਜ਼ੁਰਗ ਹੋਈ ਤਾਂ ਉਸ ਬਜ਼ੁਰਗ ਅਵਸਥਾ ਦੇ ਵਿੱਚ ਉਸ ਦਾ ਕਤਲ ਉਸ ਦੇ ਬੇਟੇ ਦੇ ਵੱਲੋਂ ਹੀ ਆਪਣੇ ਪਰਿਵਾਰ ਦੇ ਨਾਲ ਮਿਲ ਕੇ ਕਰ ਦਿੱਤਾ ਗਿਆ ਹੈ। ਤਾਂ ਰੱਬਾ, ਇਹ ਲੋਕਾਂ ਨੂੰ ਹੋ ਕੀ ਗਿਆ ਹੈ? ਪੰਜ ਮਰਲੇ ਦੇ ਸਿਰਫ ਪਲਾਟ ਦੇ ਲਈ ਆਪਣੀ ਬਜ਼ੁਰਗ ਮਾਤਾ ਦਾ ਕਤਲ ਕਰ ਦਿੱਤਾ ਗਿਆ ਬੇਟੇ ਦੇ ਵੱਲੋਂ ਆਪਣੇ ਪਰਿਵਾਰ ਦੇ ਨਾਲ ਮਿਲ ਕੇ। ਤਾਂ ਪਰਿਵਾਰ ਨੇ ਇਸ ਦੀ ਸ਼ਿਕਾਇਤ ਜਿਹੜੀ ਸੀਗੀ ਪੁਲਿਸ ਨੂੰ ਦਿੱਤੀ। ਪੁਲਿਸ ਦੇ ਵੱਲੋਂ ਜਿਹੜੀਆਂ ਧੀਆਂ ਸੀਗੀਆਂ ਇਸ ਮਾਤਾ ਦੀਆਂ, ਉਸ ਦੇ ਵੱਲੋਂ ਸ਼ਿਕਾਇਤ ਦਿੱਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਜਾਂਚ ਕਰਕੇ ਤਾਂ ਇਸ ਮਾਮਲੇ ਦੇ ਵਿੱਚ ਹੁਣ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਉਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਗ੍ਰਿਫਤਾਰੀ ਦੀਆਂ, ਜਿਨ੍ਹਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਰੂਹ ਕੰਬਾਊ ਇਹ ਮਾਮਲਾ ਨਿਕਲ ਕੇ ਪੰਜਾਬ ਤੋਂ ਸਾਹਮਣੇ ਆਇਆ, ਜਿੱਥੇ ਇੱਕ ਬਜ਼ੁਰਗ ਮਹਿਲਾ ਦਾ ਉਸਦੇ ਹੀ ਬੇਟੇ ਦੇ ਵੱਲੋਂ ਆਪਣੇ ਪਰਿਵਾਰ ਦੇ ਨਾਲ ਮਿਲ ਕੇ ਕਤਲ ਕਰ ਦਿੱਤਾ ਗਿਆ, ਅੱਗ ਪਾ ਕੇ ਅੱਗ ਲਗਾ ਦਿੱਤੀ ਗਈ, ਸਾੜ ਦਿੱਤਾ ਗਿਆ, ਤਾਂ ਕੁੱਟਮਾਰ ਵੀ ਕੀਤੀ ਜਾਂਦੀ ਹੈ। ਤਾਂ ਤਿੰਨ ਜਣਿਆਂ ਨੂੰ ਹੁਣ ਗ੍ਰਿਫਤਾਰ ਕਰ ਲਿਆ। ਤੇ ਅੱਜ ਜਿੱਥੇ ਸਾਰਾ ਦੇਸ਼ ਮਹਿਲਾ ਦਿਵਸ ਮਨਾ ਰਿਹਾ ਹੈ, ਤਾਂ ਉੱਥੇ ਹੀ ਇੱਕ ਬਜ਼ੁਰਗ ਮਹਿਲਾ ਦਾ ਉਸਦੇ ਹੀ ਬੇਟੇ ਨੇ ਪਰਿਵਾਰ ਦੇ ਨਾਲ ਮਿਲ ਕੇ ਕਤਲ ਕਰ ਦਿੱਤਾ ਹੈ।
ਮੌਤ ਹੋਈ ਹੈ, ਕਿੱਦਾਂ ਹੋਈ?
ਸਾਨੂੰ ਕੁਝ ਨਹੀਂ ਪਤਾ, ਸਾਨੂੰ ਤਾਂ ਅਸੀਂ ਆ ਕੇ ਦੇਖਿਆ ਜਲੀ ਹੋਈ ਸੀਗੀ, ਪੂਰੀ ਜਲਾਈ ਹੋਈ ਸੀਗੀ ਇਹਨਾਂ ਨੇ। ਅਸੀਂ ਕੁਝ ਨਹੀਂ ਜਾਣਦੇ ਇਹਨਾਂ ਨੇ ਕਿਵੇਂ ਮਾਰਿਆ, ਕਿੱਦਾਂ ਇਹਨਾਂ ਕੀਤਾ, ਸਿਰਫ ਅਸੀਂ ਹੱਡੀਆਂ ਹੀ ਦੇਖੀਆਂ ਆ ਕੇ।
ਕਿੰਨਾਂ ਵੱਲੋਂ ਮਾਰਿਆ ਗਿਆ ਜੀ?
ਮੇਰੀ ਭਰਜਾਈ, ਮੇਰਾ ਭਤੀਜਾ, ਮੇਰੀ ਭਤੀਜ ਨੇ ਮਾਰਿਆ।
ਭੈਣੇ, ਕੀ ਕਾਰਨ ਹੈ ਕਿ ਇੰਨੀ
ਕਾਰਨ ਸਾਨੂੰ ਪਤਾ ਹੀ ਨਹੀਂ ਇਹਨਾਂ ਨੇ ਕੀ ਰੌਲਾ ਹੋਇਆ ਇਹਨਾਂ ਦਾ, ਕੀ ਨਹੀਂ ਹੋਇਆ। ਸਾਨੂੰ ਤਾਂ ਫੋਨ ਵੀ ਨਹੀਂ ਕਰਿਆ ਇਹਨਾਂ ਨੇ, ਸਾਨੂੰ ਕੁਝ ਪਤਾ ਨਹੀਂ ਇਸ ਚੀਜ਼ ਬਾਰੇ, ਬਸ ਸਿਰਫ ਇਹਨਾਂ ਨੂੰ ਫੋਨ ਕਰਿਆ, ਸਾਨੂੰ ਕੁਝ ਨਹੀਂ ਕਰਿਆ ਇਹਨਾਂ ਨੇ।
ਇਹਨਾਂ ਤੋਂ ਦੱਸਿਆ ਵੀ ਨਹੀਂ ਇਹਨਾਂ ਨੇ।
ਤੁਹਾਨੂੰ ਕਿਹਨਾਂ ਨੇ ਫੋਨ ਕੀਤਾ ਸੀ?
ਉਹ ਮੈਂ ਦੱਸਿਆ ਫਿਰ ਇਹਨਾਂ ਨੂੰ।
ਮੈਨੂੰ ਸਾਨੂੰ ਤਾਂ ਮੇਰੇ ਇਹਨੇ ਮੇਰੇ ਜੀਜਾ ਜੀ ਨੇ ਦੱਸਿਆ, ਸਾਨੂੰ ਇਹਨਾਂ ਬਾਰੇ ਕੋਈ ਪਤਾ ਜਾਣਕਾਰੀ ਨਹੀਂ। ਇਹਨਾਂ ਨੇ ਮਾਰੀ ਕੁੱਟੀ ਕਿਸ ਤਰ੍ਹਾਂ, ਅਸੀਂ ਸਿਰਫ ਜਲੀ ਹੋਈ ਆ ਕੇ ਦੇਖੀ ਆ ਸਵੇਰੇ। ਇਹਨਾਂ ਨੇ ਸਾਨੂੰ ਫੋਨ ਵੀ ਨਹੀਂ ਕਰਕੇ ਦੱਸਿਆ ਕਿ ਇਹਨਾਂ ਨੇ ਸਾਡੀ ਮਾਂ ਮਾਰ ਕੇ ਜਲਾ ਵੀ ਦਿੱਤੀ ਹੈ, ਸਾਰਿਆਂ ਦੀਆਂ ਹੱਡੀਆਂ ਰੋੜਤੀਆਂ ਇਹਨਾਂ ਨੇ।
ਵੀਰ ਜੀ ਵੱਲੋਂ ਕਿਹਾ ਜਾ ਰਿਹਾ ਹੈ, ਕਹਿੰਦੇ ਵੀ ਇਹ ਜਗ੍ਹਾ ਦਾ ਕੋਈ ਮਸਲਾ ਸੀਗਾ ਜਿਸ ਨੂੰ ਲੈ ਕੇ।
ਜਗ੍ਹਾ ਜੁਗਾ ਤਾਂ ਸਾਨੂੰ ਅਸੀਂ ਕੀ ਉਹਦੀ ਹੀ ਸੀਗੀ ਜਗ੍ਹਾ, ਅਸੀਂ ਕੀ ਕਰਨੀ, ਬੋ ਇਹਨਾਂ ਕੋਲ ਹੀ ਰਹੀ ਜਾਂਦੀ ਸੀ ਜਗ੍ਹਾ ਵੀ ਉਹਦੇ ਨਾਂ ਸੀ, ਬੁੜੀ ਦੇ ਨਾਂ ਹੀ ਸੀ।
ਜਗ੍ਹਾ ਤਾਂ ਉਸੇ ਦੀ ਆ। ਹਾਂ।
ਤੁਹਾਨੂੰ ਕਿ ਆਂਢ ਗੁਆਂਢ ਨੇ ਫੋਨ ਕੀਤਾ ਜਾਂ ਤੁਹਾਨੂੰ?
ਨਾ ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ।
ਜਦੋਂ ਤੁਸੀਂ ਮੌਕੇ ਤੇ ਪਹੁੰਚੇ ਸੀ ਉਦੋਂ ਕਿਸ ਤਰ੍ਹਾਂ ਦੇ ਹਾਲਾਤ ਸੀ ਮਾਤਾ ਦੇ?
ਕੁਛ ਨਹੀਂ, ਹੱਡੀਆਂ ਪਈਆਂ ਹੋਈਆਂ ਸੀਗੀਆਂ ਬਸ, ਹੋਰ ਕੁਛ ਨਹੀਂ ਸੀ ਸਾਨੂੰ। ਨਾ ਇਹਨਾਂ ਨੇ ਸਾਨੂੰ ਕੁਝ ਵੀ ਦੱਸਿਆ ਕੀ ਹੋਇਆ, ਬਸ ਸਿਰਫ ਇਹਨਾਂ ਨੂੰ ਕਿਹਾ ਕਿ ਉਹਨੇ ਅੱਗ ਲਾ ਲਈ ਹੋਈ ਆ, ਹੋਰ ਸਾਨੂੰ ਕੁਝ ਪਤਾ ਨਹੀਂ। ਅਸੀਂ ਆਣ ਕੇ ਹੱਡੀਆਂ ਹੀ ਦੇਖੀਆਂ।
ਕਿੰਨੇ ਭੈਣ ਭਰਾ ਤੁਸੀਂ?
ਅਸੀਂ ਪੰਜ ਭੈਣ ਭਾਈ ਆ।
ਭੈਣੇ, ਕੀ ਮੰਗ ਕੀ ਕਰੋਗੇ?
ਅਸੀਂ ਇਹੀ ਕਹਿੰਦੇ ਆ ਕਿ ਜਿੱਦਾਂ ਇਹਨਾਂ ਨੇ ਕੀਤੀ ਹੋਈ, ਇਹਨਾਂ ਨੂੰ ਇਹਨਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਇਹਨਾਂ ਹੋਰ ਵੀ ਲੋਕਾਂ ਨੂੰ ਇਹ ਸਿੱਖਿਆ ਮਿਲੇਗੀ, ਏਦਾਂ ਨਹੀਂ ਕਰੀਦਾ ਆਪਦੇ ਮਾਂ ਪਿਓ ਨਾਲ, ਜਿਨ੍ਹਾਂ ਨੇ ਜਨਮ ਦਿੱਤਾ ਹੁੰਦਾ ਉਹਨਾਂ ਨੂੰ ਏਦਾਂ ਨਹੀਂ ਮਾਰੀਦਾ, ਬੇਰਹਿਮੀ ਨਾਲ ਨਹੀਂ ਮਾਰੀਦਾ ਉਹਨਾਂ ਨੂੰ। ਨਹੀਂ ਰੋਟੀ ਦੇ ਸਕਦੇ ਦੂਸਰੇ ਬੱਚਿਆਂ ਦੇ ਹਵਾਲੇ ਕਰ ਦੋ, ਪਰ ਮਾਰੋ ਨਾ।
ਆਪਣਾ ਪਿੰਡ ਹੈ ਜੀ ਢੀਂਡਸਾ, ਛਿੰਦਰ ਸਿੰਘ ਜੀ।
ਕੀ ਨਾਮ ਹੈ ਤੁਹਾਡਾ? ਅਹ ਵੀਰ ਜੀ, ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦਾ ਸੀ ਤੁਹਾਡੇ ਨੂੰ?
ਹਾਂਜੀ, ਮੇਰੀ ਸੱਸ ਲੱਗਦੀ ਸੀਗੀ।
ਕੀ ਕਾਰਨ ਕੀ ਹੋਇਆ?
ਉਹਦਾ ਕਾਰਨ ਕੀ ਹੈ, ਮੈਂ ਤਾਂ ਜੋ ਮੈਨੂੰ ਫੋਨ ਗਿਆ ਦੋ ਵਜੇ, ਉਹਦੇ ਮੁੰਡੇ ਨੇ ਕੀਤਾ ਫੋਨ, ਲੈ ਵੀ ਐਂ ਕਰਕੇ ਮਾਤਾ ਜਲੀ ਜਾਂਦੀ ਹੈ ਬਈ, ਅੱਗ ਲੱਗੀ ਪਈ ਹੈ, ਅੱਗ ਲਾ ਲਈ ਉਹਨੇ, ਲੈ ਵੀ ਐਂ ਆਹ ਗੱਲਾਂ ਕੀਤੀਆਂ।
ਉਸ ਤੋਂ ਬਾਅਦ ਕੀ ਹੋਇਆ?
ਉਦੋਂ ਬਾਅਦ ਕੋਈ ਨਹੀਂ, ਮੈਂ ਨਹੀਂ, ਫਿਰ ਮੈਂ ਤਾਂ ਆਇਆ।
ਜਦੋਂ ਤੁਸੀਂ ਉੱਥੇ ਮੌਕੇ ਤੇ ਪਹੁੰਚੇ ਉਦੋਂ ਕੀ ਹਾਲਾਤ ਕੀ ਸੀਗੇ?
ਉਦੋਂ ਬਸ ਐ ਵੇਖਿਆ ਤੇ ਬਸ ਮੱਚੀ ਪਈ ਸੀਗੀ ਉਹ, ਤੇ ਉਹ ਇਹ ਬਾਹਰ ਬੈਠੇ ਸੀਗੇ।
ਕੀ ਕੋਈ ਲੜਾਈ ਝਗੜਾ ਸੀ ਜਾਂ ਕੋਈ ਹੋਰ ਕਾਰਨ ਹੈ?
ਲੜਾਈ ਝਗੜਾ ਤੇ ਇਹਨਾਂ ਦਾ ਇਹ ਬਸ ਆਹ ਸੀਗਾ, ਥਾਂ ਥੂੰ ਦਾ ਹੀ ਸੀਗਾ ਇਹਨਾਂ ਦਾ ਕੋਈ, ਬਸ ਲੈ ਵੀ ਥਾਂ ਉਹਨੂੰ ਆਂਦੇ ਸੀਗੇ ਲੈ ਵੀ ਸਾਨੂੰ ਦੇ ਥਾਂ, ਲੈ ਵੀ ਲੈ ਵੀ ਉਹ ਬਸ ਆਹੀ ਚੱਕਰ ਸੀ।
ਤੁਹਾਨੂੰ ਫੋਨ ਕਿਹਨਾਂ ਨੇ ਕੀਤਾ ਸੀ?
ਉਹਦੇ ਮੁੰਡੇ ਨੇ ਕੀਤਾ ਸੀ, ਮਾਤਾ ਦੇ ਨੇ।
ਵੀ ਮਾਤਾ ਦੇ ਮੁੰਡੇ ਨੇ।
ਹਾਂ,
ਤੇ ਥਾਂ ਕਿੰਨੀ ਹੈਗੀ ਹੈ?
ਥਾਂ ਹੈਗੀ ਪੰਜ ਕੁ ਮਰਲੇ ਜਗ੍ਹਾ ਹੈਗੀ।
ਉਹਦੇ ਚ ਕੌਣ ਕੌਣ ਰਹਿ ਰਿਹਾ ਹੈਗਾ ਅੱਜ ਕੱਲ੍ਹ?
ਉਹ 'ਚ ਹੁਣ ਤਾਂ ਕੋਈ ਵੀ ਨਹੀਂ ਰਹਿੰਦਾ ਗਿਆ, ਹੁਣ ਤਾਂ ਇਹ ਮਾਤਾ ਰਹਿੰਦੀ ਹੁੰਦੀ ਸੀ ਬਸ।
ਤੇ ਇਹ ਜਿਹੜੇ ਅਮ, ਜਿਹੜਾ ਪਰਿਵਾਰ ਸੀਗੇ, ਉਹ ਪਰਿਵਾਰ ਚ ਕੌਣ ਕੌਣ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਪਰਿਵਾਰ 'ਚ ਹੈਗੇ ਉਹਦੀ ਇਹ ਵੀ ਮੰਨ ਲਾ ਵੀ ਨੌ ਆ ਤੇ ਇੱਕ ਉਹਦੀ ਨੌ ਉਹਦੀ ਗਾਂ ਨੌ ਆ ਤੇ ਇੱਕ ਮੁੰਡਾ ਵਾ। ਇਹ ਆ।
ਹੁਣ ਤੁਸੀਂ ਕੱਲ ਮਾਤਾ ਨੂੰ ਜਦੋਂ ਲੈ ਕੇ ਆਏ, ਉਦੋਂ ਮਾਤਾ ਉੱਥੇ ਹੀ ਖਤਮ ਹੋ ਗਈ ਸੀ ਜਾਂ ਹਸਪੀਟਲ ਆ ਗਏ?
ਨਹੀਂ ਨਹੀਂ, ਉੱਥੇ ਜਮਾਂ ਹੀ ਜਲ ਗਈ ਉਹ ਤਾਂ, ਉਹਦਾ ਹੱਡੀਆਂ ਹੁੱਡੀਆਂ ਜਮਾਂ ਹੀ ਸੀ ਜਲੀਆਂ ਪਈਆਂ ਸੀ। ਹਾਂ,
ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਮੁਲਾਜ਼ਮਾਂ ਨੇ ਸਾਰੇ ਉੱਥੇ ਮੰਨ ਲਾ ਲਓ ਵੇਖ ਕੇ ਤੇ ਉਹਦੀ ਫੋਟੋ ਫੋਟੋ ਖਿੱਚੀਆਂ, ਫੋਟੋ ਖਿੱਚ ਕੇ ਤੇ ਬਸ ਚਲੋ ਗ੍ਰਿਫਤਾਰ ਕਰਕੇ ਉਹਨਾਂ ਨੂੰ।
ਗ੍ਰਿਫਤਾਰ ਕਰ ਲਿਆ?
ਉਹ ਘਰੇ ਹੀ ਸੀਗੇ ਤੇ ਇੱਕ ਮੁੰਡਾ ਵੀ ਉਹ ਸੀਗਾ, ਉਹਦਾ ਪੋਤਾ ਸੀਗਾ ਤੇ ਉਹ ਭੱਜ ਗਿਆ। ਤੇ ਫਿਰ ਹਾਂਜੀ,
ਕੀ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਇਨਸਾਫ ਚਾਹੀਦਾ ਹੁਣ ਸਾਨੂੰ, ਅਸੀਂ ਕੀ ਕਰਨਾ ਹੈਗਾ, ਵਿਚਾਰੀ ਹੋਈ ਨਹੀਂ ਰਹੀ ਜੀ।
ਮੰਗ ਇਨਸਾਫ ਚਾਹੀਦਾ ਬਸ। ਹਾਂ, ਇਨਸਾਫ ਚਾਹੀਦਾ ਬਸ। ਹਾਂ, ਬਸ ਇਨਸਾਫ ਚਾਹੀਦਾ, ਹੋਰ ਕੀ ਹੈ ਬਸ।
ਇੱਕ ਸਾਡੇ ਕੋਲ ਗੁਰਨਾਮ ਕੋਲ ਪੇਸ਼ੈਂਟ ਆਈ ਸੀਗੀ ਸੱਤਰ ਸਾਲ ਦੀ ਬਜ਼ੁਰਗ ਮਹਿਲਾ, ਤੇ ਵਨ ਕੇਸ ਆਇਆ ਸੀਗਾ, ਪੁਲਿਸ ਵਾਲੇ ਲੈ ਕੇ ਆਏ ਸੀ ਪੋਸਟਮਾਰਟਮ ਵਾਸਤੇ ਉਹਨਾਂ ਨੂੰ।
ਸਰ, ਕੀ ਮਾਮਲਾ ਕੀ ਸੀਗਾ, ਕਾਰਵਾਈ ਕੀ ਹੈ?
ਪੁਲਿਸ ਵਾਲੇ ਲੈ ਕੇ ਆਏ ਸੀ ਕਿ ਉਹ ਜਲੀ ਹਾਲਤ 'ਚ ਉਹਨਾਂ ਨੂੰ ਮਿਲੀ ਸੀਗੀ ਤੇ ਇੱਥੇ ਪੋਸਟਮਾਰਟਮ ਕਰਾਉਣ ਵਾਸਤੇ ਆਏ ਸੀਗੇ, ਤੇ ਅਸੀਂ ਆਪਣਾ ਬੋਰਡ ਬਣਾ ਕੇ ਪੋਸਟਮਾਰਟਮ ਵਾਸਤੇ ਭੇਜਤਾ ਸੀਗਾ। ਪਰ ਜਦੋਂ ਉਹਨਾਂ ਨੂੰ ਦੇਖਿਆ ਤਾਂ ਪੋਸਟਮਾਰਟਮ ਡਾਕਟਰ, ਬੋਰਡ ਵਾਲੇ ਡਾਕਟਰ ਨੇ ਜਦੋਂ ਦੇਖਿਆ ਕਿ ਉਹਦੀ ਕੰਡੀਸ਼ਨ ਪੋਸਟਮਾਰਟਮ ਦੇ ਲਾਇਕ ਹੈ ਨਹੀਂ ਸੀਗੀ, ਨਾ ਉਹਦਾ ਐਂਟੀਮਾਰਟਮ ਪੋਸਟਮਾਰਟਮ ਕੁਛ ਨਹੀਂ ਪਤਾ ਚੱਲਿਆ ਸੀ ਪੋਸਟਮਾਰਟਮ ਕੀ ਕੀ ਕਰ ਸਕਦੇ ਕਿ ਨਹੀਂ ਕਰ। ਇਸ ਕਰਕੇ ਅਸੀਂ ਔਰ ਬੋਰਡ ਡਾਕਟਰ ਨੇ ਡਿਸਾਈਡ ਕੀਤਾ ਕਿ ਉਹਨੂੰ ਅਹ, ਆਪਣਾ forensic expert G D S medical college Faridkot ਭੇਜਿਆ ਜਾਵੇ।
ਸਰ, ਇਹ ਕਾਰਨ ਕੀ ਰਿਹਾ ਹੈ ਇਸ ਤਰ੍ਹਾਂ ਜਿਹੜਾ ਇੱਥੇ ਸੱਦਾ ਢਾਇਆ ਗਿਆ? ਕੋਈ ਅਹ, ਮਾਮਲਾ ਸਾਹਮਣੇ ਆਇਆ ਵੀ ਕਾਰਨ ਕੀ ਰਿਹਾ ਹੈ?
ਸਰ, ਉਹ ਬਾਡੀ ਸਾਨੂੰ ਇਸ ਕੰਡੀਸ਼ਨ 'ਚ ਮਿਲੀ ਹੈ ਸਾਡੇ ਡਾਕਟਰਸ ਨੂੰ, ਆਪਾਂ ਦੱਸ ਹੀ ਨਹੀਂ ਸਕਦੇ ਕੀ ਹੋ ਸਕਦਾ, ਕਿ ਉਹਦਾ ਗਲਾ ਘੁੱਟਿਆ ਹੈ ਕਿ ਕੁਛ ਖਾਧਾ, ਕੁਛ ਨਹੀਂ, ਸਾਰੇ ਆਰਗਨ ਵਗੈਰਾ ਸਭ ਜਲੇ ਹੋਏ ਆ ਉਹਦੇ।
ਹੁਣ ਅਹ, ਅਗਲੀ ਅਹ, ਕਾਰਵਾਈ ਕੀ ਹੈ ਜੀ?
ਹੁਣ ਅਸੀਂ ਫਾਰਵਰਡ ਲੈਟਰਿੰਗ ਤਿਆਰ ਕਰ ਰਹੇ ਹਾਂ, ਮੈਂ ਸਾਈਨ ਕਰ ਦਾਂਗਾ ਤੇ ਸਿਵਲ ਸਰਜਨ ਸਾਹਿਬ ਸਾਈਨ ਕਰਕੇ ਅਸੀਂ ਫਰੀਦਕੋਟ।
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਜਿੱਥੇ ਇੱਕ ਸ- ਸੜੀ ਹੋਈ ਡੈੱਡ ਬੋਡੀ ਜਲਾਲਾਬਾਦ ਪਿੰਡ ਦੇ ਵਿੱਚ ਮਿਲੀ ਸੀ, ਥਾਣਾ ਧਰਮਕੋਟ। ਉਸ ਤੋਂ ਬਾਅਦ ਸਾਡੀ ਤੁਰੰਤ ਪੁਲਿਸ ਪਾਰਟੀ ਨੇ ਮੌਕੇ ਤੇ ਜਾ ਕੇ ਦੇਖਿਆ। ਜਦੋਂ ਮੈਂ ਵੀ ਮੌਕੇ ਤੇ ਪਹੁੰਚਿਆ, ਜਦੋਂ ਮੌਕੇ ਤੇ ਵੈਰੀਫਾਈ ਕੀਤਾ ਤੇ ਉਸ ਤੋਂ ਬਾਅਦ ਜਦੋਂ ਕਲੀਅਰ ਹੋਇਆ ਕਿ ਜਿਹੜੀ ਲੇਡੀ ਆ, ਜਿਹੜੀ ਬਜ਼ੁਰਗ ਲੇਡੀ ਸੀ, ਉਸ ਨੂੰ ਉਹ ਜਲੀ ਹੋਈ ਪਈ ਸੀ। ਉਸ ਤੋਂ ਬਾਅਦ ਅਸੀਂ ਫੋਰੈਂਸਿਕ ਟੀਮਾਂ ਬੁਲਾ ਕੇ ਤੇ ਵੈਰੀਫਾਈ ਕੀਤਾ। ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਉਹਦੀ ਅਮ, ਅਹ, ਬੇਟੀ ਸੀ, ਉਹਦੇ ਬਿਆਨਾਂ ਤੇ ਅਸੀਂ ਮੁਕ- ਮੁਕੱਦਮਾ ਦਰਜ ਕਰਕੇ ਤੇ ਇੱਕ ਸੌ ਐਫ I R ਬਤਾਲੀ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਦੋ ਸੌ ਅਠੱਤੀ, ਤਿੰਨ ਬਟਾ ਪੰਜ ਬੀ ਐਨ ਐਸ ਦੇ ਤਹਿਤ ਮੁਕੱਦਮਾ ਦਰਜ ਕਰਕੇ ਜਿਹੜੇ ਇਸ ਦੇ ਵਿੱਚ ਦੋਸ਼ੀ ਸੀ, ਉਹ ਲੇਡੀ ਦਾ ਬੇਟਾ ਸੁਖਮਿੰਦਰ ਸਿੰਘ ਤੇ ਸਤਪਾਲ ਸਿੰਘ ਤੇ ਬਲਵਿੰਦਰ ਕੌਰ ਤੇ ਅਮਨਦੀਪ ਕੌਰ, ਇਹਨਾਂ ਵਿੱਚੋਂ ਤਿੰਨ ਦੋਸ਼ੀ ਅਸੀਂ ਅਰੈਸਟ ਕੀਤੇ ਆ। ਤੇ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਆ ਕਿ ਜਿਹੜੀ ਇਹਨਾਂ ਦੀ ਬਜ਼ੁਰਗ ਲੇਡੀ ਸੀ, ਉਹਦੇ ਪੰਜ ਮਰਲੇ ਜਗ੍ਹਾ ਸੀ। ਉਹਨਾਂ ਨੂੰ ਜਿਹੜੀ ਇਹ ਕਹਿੰਦੇ ਸੀ ਕਿ ਸਾਡੇ ਨਾਮ ਕਰਾ, ਉਹ ਜਦੋਂ ਨਾਮ ਨਹੀਂ ਸੀ ਕਰਾਉਂਦੀ ਤੇ ਇਹਨਾਂ ਨੇ ਰਾਤ ਡਰਿੰਕ ਕੀਤੀ ਹੋਈ ਸੀ ਤੇ ਡਰਿੰਕ ਕੀਤੀ ਹੋਈ ਤੇ ਇਹਨਾਂ ਡੰਡਾ ਮਾਰਿਆ ਤੇ ਉਹਦਾ ਡੰਡਾ ਜਿਹੜਾ ਸਿਰ 'ਚ ਵੱਜਾ। ਉਸ ਤੋਂ ਬਾਅਦ ਉਹਦੀ ਡੈਥ ਹੋ ਗਈ। ਉਸ ਤੋਂ ਬਾਅਦ ਇਹਨਾਂ ਨੇ ਸਬੂਤ ਮਿਟਾਉਣ।